ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕਿ finally ਕਰਤਾਰਪੁਰ ਸਾਹਿਬ the corridor will look like what. ਉਹ ਸਾਰਾ ਪਲਾਨ, ਡਿਜ਼ਾਈਨ ਸਾਰਾ ਹੀ ਅਸੀਂ ਅੱਜ ਰਿਲੀਜ਼ ਕਰਨ ਲੱਗੇ ਹਾਂ। ਐਂ ਲੱਗਦਾ ਜਿਵੇਂ Pakistan government is trying to backtrack from the commitment. Now they are saying ਅਸੀਂ ਕੌਜ਼ਵੇ ਬਣਾਵਾਂਗੇ ਇਕੱਲਾ to save money, and causeway ਦਾ ਮਤਲਬ ਹੈ it's not all weather. ਜਦੋਂ ਬਰਸਾਤਾਂ ਆਇਆ ਕਰਨਗੀਆਂ, ਨਦੀ ਜਾਊਗੀ, ਪਾਣੀ ਉੱਤੋਂ ਟੱਪ ਜਾਇਆ ਕਰੂਗਾ, ਤੇ you Can't go there. ਕਈ ਮਹੀਨਿਆਂ ਤੋਂ ਮੈਂ, ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਅਸੀਂ ਲਗਾਤਾਰ ਹੋਮ ਮਿਨਿਸਟਰ ਸਾਹਿਬ ਨੂੰ, ਪ੍ਰਾਈਮ ਮਿਨਿਸਟਰ ਨੂੰ, ਕੰਸਰਨਡ ਲਾਅ ਮਿਨਿਸਟਰਸ ਨੂੰ, ਜਿਹੜੀਆਂ ਆਪਣੀ ਬਹੁਤ ਜ਼ਿਆਦਾ ਪੈਂਡਿੰਗ ਇਸ਼ੂਜ਼ ਆਪਣੀ ਸਿੱਖ ਕਮਿਊਨਿਟੀ ਦੀ ਹੈ, ਪੰਜਾਬੀਆਂ ਦੀ ਹੈ, ਉਹ ਅਸੀਂ ਬੜਾ ਰੈਗੂਲਰਲੀ ਫੋਲੋ ਅਪ ਕਰ ਰਹੇ ਸੀ। ਤੇ ਮੈਨੂੰ ਬੜੀ ਖੁਸ਼ੀ ਹੈ ਕਿ now we have come to we got started getting results from Government of India, and ਅੱਜ ਦੀ ਜਿਹੜੀ ਮੀਟਿੰਗ ਅੱਜ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇੱਕ ਤਾਂ ਜਿਹੜਾ ਕਰਤਾਰਪੁਰ ਸਾਹਿਬ, ਸਭ ਤੋਂ ਪਹਿਲੇ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਹੈ, ਉਹ ਅਸੀਂ ਰੈਗੂਲਰਲੀ ਜਦੋਂ ਜਿਹੜਾ ਪ੍ਰਾਈਮ ਮਿਨਿਸਟਰ ਨੇ ਉੱਥੇ ਜਿਹੜਾ ਕਮੇਟੀ ਬਣਾਈ ਹੈ, we have in touch with them. ਉਹਨਾਂ ਦੀ ਸਾਡੀ ਮੀਟਿੰਗ ਵੀ ਇੱਕ ਦੋ ਵਾਰ ਹੋਈ, ਕਿਵੇਂ ਪਲੈਨਿੰਗ ਦੀ ਕੀ ਰਿਕੁਆਇਰਮੈਂਟ ਹੈ, ਉੱਥੇ ਕੀ ਕੀ ਚੀਜ਼ਾਂ ਦੀ ਲੋੜ ਹੈ। So we have been monitoring and participating in these meetings, and finally ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕਿ finally ਕਰਤਾਰਪੁਰ ਸਾਹਿਬ the corridor will look like what. ਉਹ ਸਾਰਾ ਪਲਾਨ, ਡਿਜ਼ਾਈਨ ਸਾਰਾ ਹੀ ਅਸੀਂ ਅੱਜ ਰਿਲੀਜ਼ ਕਰਨ ਲੱਗੇ ਹਾਂ। ਤੇ this corridor and the whole plan, by October end it will be ready. This is the main terminal.
ਆ ਪੰਜਾਹ ਏਕੜ ਚ ਹੈ। This is the first phase. ਨਹੀਂ ਚੱਲਣ ਦੇ। ਆ ਟਰਮੀਨਲ, ਮੇਨ ਟਰਮੀਨਲ।
ਆਵਾਜ਼ ਘਟਾਓ।
ਥੋੜਾ ਘਟਾ ਦੇ,
ਥੋੜੀ ਜਿਹੀ ਵੋਲਿਊਮ ਘਟਾਓ।
ਹੋਰ ਥੋੜੀ ਕਰ ਦੇ, ਬਸ ਠੀਕ ਹੈ। This is how you enter the main complex. This is a air, ਜਿਵੇਂ ਏਅਰਪੋਰਟ ਹੈ, internal when you enter, waiting lounge. This is the when you get out of it from the back side. ਇੱਥੋਂ ਨਿਕਲ ਕੇ ਤੁਸੀਂ ਬਾਹਰ ਜਾਓਗੇ to the people will come here. ਇਹਦੇ ਬਾਅਦ they'll go like this, walk out.
We are going to Kartarpur.
Now we going to the main entry gate ਜਿੱਥੇ ਪਾਕਿਸਤਾਨ ਦੀ ਇਮੀਗ੍ਰੇਸ਼ਨ ਹੋ ਗਈ।
Kartarpur Sahib.
This uh, light ਕਰਿਓ ਹੁਣ ਇੱਕ ਮਿੰਟ।
Light light on ਕਰ।
ਆ ਮੈਂ ਦੱਸਣਾ ਚਾਹਣਾ ਜੀ ਕਿ ਦਿਸ, ਹਾਂਜੀ,
ਕੰਪੈਰੀਜ਼ਨ ਵੀ ਕਰ।
ਮੈਂ ਦਿਖਾ ਆ ਇਹ ਮੰਨ ਲਓ ਮੈਂ ਦੱਸ ਆ ਜਿਹੜਾ ਮੇਨ ਪਲਾਨ ਹੈ, ਸ਼ਾਪੂਰਜੀ ਪਾਲਨਜੀ ਜਿਹੜੀ ਇੰਡੀਆ ਦੀ ਟੌਪ ਕੰਪਨੀ ਹੈ, they have got a turnkey contract and ਆ ਜਿਹੜਾ ਜਿਵੇਂ ਤੁਸੀਂ ਦੇਖ ਰਹੇ ਹੋ, ਆ ਥਰਟੀਅਥ ਅਕਤੂਬਰ ਤੱਕ ਕੰਪਲੀਟ ਹੋ ਜੂ। ਟੋਟਲ ਕਾਸਟ ਇਹਦੀ ਕੱਲੀ ਕੰਪਲੈਕਸ ਦੀ is ਇੱਕ ਸੌ ਸਤੱਤਰ ਕਰੋੜ, ਇੱਕ ਸੌ ਸਤੱਤਰ ਕਰੋੜ। ਜਿਹੜੀ ਰੋਡ ਬਣ ਰਹੀ ਹੈ, ਜਿਹੜਾ ਹਾਈਵੇ, ਨੈਸ਼ਨਲ ਹਾਈਵੇ ਤੋਂ four lane road into it, ਸਾਰਾ complex, that's another one hundred twenty crores. So approximately three hundred crores Government of India, state of the art, ਜਿਹੜਾ ਮੈਨੂੰ ਲੱਗਦਾ ਇਹ ਜਿਹਾ ਕੰਪਲੈਕਸ, ਇਹ ਜਿਹਾ ਐਂਟਰੀ ਪੁਆਇੰਟ ਕਿਤੇ ਨਹੀਂ ਦੇਖਿਆ ਹੋਣਾ ਜਿਵੇਂ ਤੁਸੀਂ ਅੱਜ ਜੇ ਤੁਹਾਨੂੰ ਦਿਖਾ ਰਹੇ ਹਾਂ। And it is on final construction ਦੀ ਵੀ ਤੁਹਾਨੂੰ ਫੋਟੋਗ੍ਰਾਫ ਦਿਖਾ ਦਿੰਦੇ ਔਨ ਸਾਈਟ।
ਹੁਣ ਆਹ ਜਿਹੜੀ ਕਾਸਟ ਤੇ ਸਾਰੀ ਚੀਜ਼ਾਂ, ਕਿੰਨਾ ਏਰੀਆ ਹੈ, ਸਾਰਾ detail. This is approximately sixty thousand square foot of area 'ਚ ਆ ਜਿਹੜੀ ਅਹ, ਜਿਹੜਾ ਕੰਪਲੈਕਸ ਹੈ ਬਣ ਰਿਹਾ। ਸਾਰਾ ਡਿਟੇਲ, ਕਿੰਨੀ ਕਾਸਟ ਹੈ, ਸਾਰਾ ਇਹਦੇ 'ਚ ਦਿੱਤਾ ਗਿਆ। Then this is the internal dimension, ਸਾਰਾ ਕੁਛ ਉਹਦੀ ਪਲਾਨ, ਜਿਵੇਂ ਪਾਰਕ ਏਰੀਆ, ਇਮੀਗ੍ਰੇਸ਼ਨ ਏਰੀਆ, ਸਾਰਾ ਕੁਛ ਹੈਗਾ। This is the what it look like, bus parking, ਜੇ ਬੱਸਾਂ ਐਂਟਰ ਹੋਣਗੀਆਂ। This is the internal view ਉੱਥੋਂ ਜੋ when you look outside. ਆ ਹੋ ਗਿਆ, ਲਾਈਟ ਆਫ। ਚਲੋ ਚਲੋ, ਰਹਿਣ ਦੇ, ਰਹਿਣ ਦੇ। ਹੁਣ now what I am coming to, these are the site photographs. ਹੁਣ ਜਿਹੜਾ ਮੈਂ ਤੁਹਾਨੂੰ ਜਿਹੜੇ ਗੱਲ ਇਸ਼ੂਜ਼ ਆ ਰਹੇ ਹੈ, ਜਿਹੜੀ ਹੁਣ ਪ੍ਰੋਬਲਮ ਕੀ ਆ ਰਹੀ ਹੈ, Government of India, as per commitment, Government of India ਨੇ ਤਾਂ ਆਪਣਾ ਕੰਮ ਕੰਪਲੀਟ ਕਰ ਦੇਣਾ ਹੈ। ਪਰ ਪਾਕਿਸਤਾਨ ਸਾਈਡ ਤੋਂ they are delaying the work. Government of India ਤਾਂ ਤਾਂ ਥਰਟੀ ਅਕਤੂਬਰ ਤੱਕ ਨਿੰਨਿਆਨਵੇਂ ਔਰ ਹੰਡਰਡ ਪਰਸੈਂਟ ਵੀ ਰੈਡੀ, ਥੋੜਾ ਮੋਟਾ ਜੇ ਰਹਿ ਗਿਆ ਤਾਂ ਰਹਿ ਗਿਆ, ਹੰਡਰਡ ਪਰਸੈਂਟ ਰੈਡੀ। ਪਾਕਿਸਤਾਨ ਤਾਂ ਮੈਨੂੰ ਲੱਗਦਾ ਹਲੇ ਪੱਚੀ ਤੀਹ ਪਰਸੈਂਟ ਹੀ ਅਹ, ਜਿਹੜਾ ਹੋਇਆ। ਐਂਡ ਦੂਜੀ ਗੱਲ ਹੈ, ਐਂ ਲੱਗਦਾ ਜਿਵੇਂ Pakistan government is trying to backtrack from the commitment. ਹੁਣ ਇੱਕ ਗੱਲ ਦੱਸੋ, this is this is Pakistan ਆਹ ਗੁ- ਗੁਰਦੁਆਰਾ ਸਾਹਿਬ ਹੈ, ਆ ਰਾਵੀ ਦੀ ਆ, this is the river. ਹੁਣ as per agreement with Pakistan ਆ ਇੱਥੇ ਬ੍ਰਿਜ ਹੋਣਾ ਚਾਹੀਦਾ ਸੀ। ਇੰਡੀਅਨ ਸਾਈਡ ਨੇ ਤਾਂ ਆਪਣਾ ਬ੍ਰਿਜ ਬਣਾ ਲਿਆ ਸਾਰਾ। ਨਾਓ ਦੇ ਅਸੀਂ ਅਸੀਂ ਕੌਜ਼ਵੇ ਬਣਾਵਾਂਗੇ ਇਕੱਲਾ to save money, and causeway ਦਾ ਮਤਲਬ ਹੈ it's not all weather. ਜਦੋਂ ਬਰਸਾਤਾਂ ਆਇਆ ਕਰਨਗੀਆਂ, ਨਦੀ ਜਾਊਗੀ, ਪਾਣੀ ਉੱਤੋਂ ਟੱਪ ਜਾਇਆ ਕਰੂਗਾ, ਤੇ you can't go there. So this is another point now because the- which is coming, they are creating this hurdle. Second, ਪਹਿਲੇ ਤਾਂ ਬੜਾ ਕਿਹਾ ਸੀ ਜੀ ਜੋ ਮਰਜ਼ੀ ਜਿੰਨੇ ਮਰਜ਼ੀ ਇਮੀਗ੍ਰੇਸ਼ਨ ਅਸੀਂ ਫ੍ਰੀ ਕਰਾਂਗੇ, ਅਸੀਂ ਆਹ ਕਰਾਂਗੇ। ਹੁਣ ਉਹਨਾਂ ਨੇ ਕਿਹਾ ਇਕੱਲੇ ਸੱਤ ਸੌ ਮੈਕਸਿਮਮ ਅਲਾਉ ਕਰਾਂਗੇ per day, not more than seven hundred. Pakistan government is saying that not more than seven hundred, ਉਹ ਵੀ on special occasions. ਹੁਣ ਐਡਾ ਵੱਡਾ ਤੁਸੀਂ ਗਵਰਨਮੈਂਟ ਆਫ ਇੰਡੀਆ ਨੇ ਟਰਮੀਨਲ ਬਣਾਇਆ ਹੈ, ਐਡੀ ਚੀਜ਼ਾਂ ਗਈਆਂ, ਉਦੋਂ ਤੋਂ ਗੱਲਾਂ ਬੜੀਆਂ ਹੋਈਆਂ ਸੀ, they will do this, they will do that. ਤੇ ਦਿਸ ਹੁਣ ਗਵਰਨਮੈਂਟ ਆਫ ਇੰਡੀਆ ਸੀ ਘੱਟ ਤੋਂ ਘੱਟ ਪੰਜ ਹਜ਼ਾਰ ਤੱਕ ਕਰੋ ਜਾਂ ਦਸ ਹਜ਼ਾਰ ਤੱਕ ਕਰੋ ਔਨ ਸਪੈਸ਼ਲ ਓਕੇਜ਼ਨਸ, ਸਪੈਸ਼ਲ ਪੰਦਰਾਂ ਵੀਹ ਹਜ਼ਾਰ ਲੋਕ ਆਉਣ, ਪਰ they are stuck on seven hundred. ਪਹਿਲੇ ਅਸੀਂ ਗੱਲ ਚੱਲੀ ਸੀ ਉਹਨਾਂ ਨਾਲ ਕਿ ਵੀਜ਼ਾ ਫ੍ਰੀ ਹੋਏ ਤੇ ਤੁਸੀਂ ਪਰਮਿਟ ਕੋਈ ਵੀਜ਼ਾ ਲੈਣ ਦੀ ਲੋੜ ਨਾ ਹੋਏ ਤੇ ਨੋ ਐਂਟਰੀ ਫੀ। ਹੁਣ they are saying we need visa plus entry fee. They want to now charge fees, ਕਿ ਜਿਵੇਂ ਕੋਈ ਪੈਸਾ ਕਮਾਉਣਾ ਹੁੰਦਾ ਹੈ ਕਿ they want to charge a fees for passengers. ਫਿਰ ਗਵਰਨਮੈਂਟ ਆਫ ਇੰਡੀਆ ਨੇ ਕਿਹਾ, ਪਹਿਲੇ ਉਹਨੇ ਕਿਹਾ ਇਕੱਲੇ ਸਿੱਖ ਜਾ ਸਕਦੇ ਆ, Pakistan was saying only ਔਰ ਸਿੱਖਸ। ਫਿਰ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਜੀ ਕਿ ਗੁਰੂ ਨਾਨਕ ਨਾਮ ਲੇਵਾ ਤਾਂ ਬਹੁਤ ਹੈ, ਸਾਰੇ ਧਰਮਾਂ ਦੇ ਲੋਕ ਸਭ ਜਾਣਾ ਚਾਹੁੰਦੇ ਆ। So this is another dispute which is coming. ਫਿਰ ਕਹਿੰਦੇ ਜੀ ਤੁਸੀਂ ਆਪਣੇ ਐਨ ਆਰ ਆਈਜ਼ ਬਹੁਤ ਹੈ who want to go, ਕਹਿੰਦੇ ਐਨ ਆਰ ਆਈ ਵੀ ਨਹੀਂ ਅਲਾਉ ਕਰਾਂਗੇ, ਇੰਡੀਅਨ ਸਿਟੀਜ਼ਨ ਹੋਣਾ ਚਾਹੀਦਾ, ਇੰਡੀਅਨ ਪਾਸਪੋਰਟ ਹੋਲਡਰ ਹੋਣਾ ਚਾਹੀਦਾ। And so these are the issues now that
sir, ਸੋਲਾਂ ਸੌ ਦਾ।
so the, the now they are trying to put on these small, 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 small hurdles, which is very unfortunate. ਕਿਉਂਕਿ ਜਿਸ ਤਰੀਕੇ ਨਾਲ ਸ਼ੁਰੂਆਤ ਆਪਣੇ ਜਿਹੜੇ ਕੋਰੀਡੋਰ ਦੀ ਸ਼ੁਰੂਆਤ ਹੋਈ ਜਿਸ ਤਰੀਕੇ ਨਾਲ, ਪਰ ਹੁਣ ਪਾਕਿਸਤਾਨ ਸਾਈਡ ਤੋਂ it looks that they are trying to wriggle out or create, create such obstacles ਜਿਹਦੇ ਨਾਲ ਅੱਗੇ ਪ੍ਰੋਬਲਮਸ ਆਉਣ। So I even request the Pakistan government also that this is a sentimental issue with all the Sikh community and not in Sikh, every uh, community, Guru Nanak ਨਾਮ ਲੇਵਾ ਦੇ ਜਿੰਨੇ ਵੀ ਲੋਕ ਜੁੜੇ ਹੈ, all of them want to go there, but it's very unfortunate that they are going. And ਹੁਣ ਵੀ ਕਿਉਂਕਿ ਹਾਲੇ ਚਾਰ ਮਹੀਨੇ ਰਹਿ ਗਏ, ਉਹਨਾਂ ਤਰਫੋਂ ਜੇ ਤੁਸੀਂ ਪ੍ਰੋਗਰੈਸ ਵੀ ਦੇਖੋ ਤਾਂ ਵੈਰੀ ਮਿਨੀਮਲ ਪ੍ਰੋਗਰੈਸ ਹੋਈ ਹੈ। So this uh, today we wanted to show you the whole plan, ਕਿਹੋ ਜਿਹਾ ਪਲਾਨ ਹੈ, actual plan and the speed at which the government is, India is working, the Prime Minister is working and his team is working, and ਕਿ ਆਬਸਟੀਕਲ ਜਿਹੜੀਆਂ ਰੁਕਾਵਟਾਂ ਪਾਕਿਸਤਾਨ ਸਰਕਾਰ ਪਾ ਰਹੀ ਹੈ, ਉਹਦੇ ਸਾਰੀ ਜਾਣੂ ਤੁਹਾਨੂੰ ਕਰਾਉਣਾ ਚਾਹੁੰਦਾ ਸੀ, ਕਿਉਂਕਿ media is the mouthpiece of the people. ਜਿਹੜੀ ਤੁਹਾਡੀ ਆਵਾਜ਼ ਜੇ ਜਾਊਗੀ ਤੇ ਉਹਦੇ ਨਾਲ I hope they on good sense prevails on the Pakistan side and ਛੋਟੀ ਛੋਟੀਆਂ ਚੀਜ਼ਾਂ 'ਚ ਹਿੰਡਰੈਂਸ ਨਾ ਪਾਉਣ, ਕਿਉਂਕਿ ਜੇ ਹਿੰਡਰੈਂਸ ਪਾਉਣਗੇ, ਆਟੋਮੈਟਿਕਲੀ ਜਿਸ ਮਨਸ਼ਾ ਨਾਲ, ਜਿਸ ਜਜ਼ਬੇ ਨਾਲ, ਜਿਸ ਸਤਿਕਾਰ ਨਾਲ ਲੋਕਾਂ ਨੇ ਜਿਵੇਂ ਜਾਣਾ ਸੀ, ਜਿਵੇਂ ਵੱਡੇ ਵੱਡੇ ਪੱਧਰ ਤੇ ਜਾਣਾ ਸੀ, ਉਹਦੇ 'ਚ ਆਬਸਟੀਕਲਸ ਆਉਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।